ਅਸੀਂ ਅਯੋਧਿਆ ਦੇ ਵਿੱਚ ਆਪਾਂ ਗੁਰੂ ਨਾਨਕ ਦਾ ਲੰਗਰ ਲਗਾ ਕੇ ਆਪਸੀ ਭਾਈਚਾਰੇ ਦੀ ਇੱਕ ਸਾਂਝ ਨੂੰ ਵਧਾਈਏ।
ਕਿ ਇੱਕ ਨਿਹੰਗ ਬਾਣੇ ਦੇ ਵਿੱਚ ਸਿੰਘ ਕਿਤੇ ਅਣਮੱਤੇ ਸਥਾਨ ਤੇ ਜਾ ਕੇ ਲੰਗਰ ਲਾਉਣ ਦੀ ਗੱਲ ਕਰ ਰਿਹਾ ਤੇ ਦੂਜਾ ਜਾ ਕੇ ਇੱਕ ਪੈਰਾਂ 'ਚ ਬੈਠ ਰਿਹਾ, ਜੋ ਕਿ ਆਪਣੇ ਆਪ ਦੇ ਵਿੱਚੋਂ ਪ੍ਰਚਾਰਕ ਨੇ ਵੱਡੇ।
ਉਹ ਨਾ ਅਸਲ ਦੇ ਵਿੱਚ ਪਹਿਰਾਵੇ ਸਿੱਖੀ ਦੇ ਹੈ, ਪਹਿਰਾਵੇ ਤਾਂ ਸ਼ੇਰਾਂ ਵਾਲੇ ਪਾ ਲਏ, ਪਰ ਜਿਹੜੀਆਂ ਕਿਲਕਾਰੀਆਂ, ਜਿਹੜੀ ਲਲਕਾਰ ਜੰਗਲ ਦੇ ਵਿੱਚ ਸ਼ੇਰ ਮਾਰਦਾ, ਦਹਾੜ ਮਾਰਦਾ ਨਾ, ਉਹ ਦਹਾੜਾਂ ਨਹੀਂ ਉਹਨਾਂ ਕੋਲ, ਉਹਨਾਂ ਕੋਲ ਕਿਲਕਾਰੀਆਂ ਹੀ ਹੈ, ਚੀਕਾਂ ਹੀ ਮਾਰਦੇ ਆ।
ਜੀ ਜੀ,
ਉਹ ਗਿੱਦੜਾਂ ਵਾਲੀਆਂ ਚੀਕਾਂ ਜਿਹੜੀਆਂ ਉਹ ਮਾਰਦੇ ਆ ਨਾ, ਉਹ ਅੱਜ ਸਾਹਮਣੇ ਆ ਗਈਆਂ ਸਭ ਦੇ ਵੀ ਇਹ ਦੋਨੇ ਮਨਮਤ, ਇੱਕ ਹੁੰਦੀ ਗੁਰਮਤ, ਗੁਰਮਤ ਤੋਂ ਉਲਟ ਮਨਮਤ, ਇਹ ਦੋਨੋਂ ਮਨਮਤ ਕਰਨ ਲੱਗ ਪਏ। ਬੜੀ ਸ਼ਰਮ ਆਉਂਦੀ ਹੈ ਆਪਣੇ ਆਪ ਤੇ ਵੀ ਇੱਕ ਸਿੱਖੀ ਦਾ ਨਾਮਵਰ, ਇਹ ਨਹੀਂ ਵੀ ਕੋਈ ਛੋਟੇ ਲੈਵਲ ਦਾ ਇਨਸਾਨ ਹੋਵੇ, ਨਾਮਵਰ ਪ੍ਰਚਾਰਕ ਜਾ ਕੇ ਉੱਥੇ ਝੁਕੇ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਜੀ, ਆਰ ਐਸ ਐਸ ਦਾ ਮੁਖੀ ਪ੍ਰੇਮਾਨੰਦ ਕੋਲ ਆਉਂਦਾ, ਉਹਦੇ ਬਰਾਬਰ ਬੈਠਦਾ, ਤੇ ਸਾਡੇ ਵਾਲਾ ਜਾਂਦਾ ਤੇ ਉਹ ਵੀ ਉਸ ਦਿਨ ਜਿਸ ਦਿਨ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸ਼ਹੀਦੀ ਦਿਨ ਹੈ। ਜਦ ਕਿ ਪ੍ਰੇਮਾਨੰਦ ਵਰਗਿਆਂ ਨੂੰ ਤਾਂ ਸਾਡੇ ਕੋਲ ਆਉਣਾ ਚਾਹੀਦਾ ਸੀ ਵੀ ਸਿੱਖੋ, ਤੁਹਾਡੇ ਗੁਰੂ ਕਰਕੇ ਅੱਜ ਸਾਡੀਆਂ ਬੋਦੀਆਂ, ਸਾਡੇ ਤਿਲਕ ਬਚੇ ਹੋਏ ਆ।
ਕੁਛ ਲੋਕ ਕਮੈਂਟਸ ਇਹ ਕਰ ਰਹੇ ਆ ਵੀ ਕੋਈ ਗੱਲ ਨਹੀਂ, ਇੱਕ ਸੱਜਣ ਦੂਜੇ ਸੱਜਣ ਨੂੰ ਮਿਲਦਾ, ਸਤਿਕਾਰ ਕਰ ਦਿੰਦਾ, ਫਿਰ ਕੀ ਹੋ ਗਿਆ?
ਸੱਜਣ ਦੂਜੇ ਸੱਜਣ ਨੂੰ ਮਿਲੇ ਜੀ, ਜੇ ਸੱਜਣ ਸੱਜਣ ਨੂੰ ਮਿਲਦਾ ਤਾਂ ਉਹ ਖੜ ਕੇ ਸਵਾਗਤ ਕਰਦਾ।
ਜੀ।
ਪ੍ਰੇਮਾਨੰਦ ਖੜ ਕੇ ਸਵਾਗਤ ਕਰਦਾ, ਪ੍ਰੇਮਾਨੰਦ ਕੁਰਸੀ ਤੇ ਬੈਠਾ, ਮਤਲਬ ਉਹ ਸੱਜਣਤਾ ਹੀ ਨਹੀਂ ਹੈ। ਤੇ gyani sher singh ਉਹਦੇ ਕੋਲ ਝੁਕਦਾ, ਸੱਜਣਤਾ ਹੀ ਥੋੜੇ। ਫਿਰ ਜੇ ਤਾਂ ਦੋਨੇ ਖੜੇ ਹੋ ਕੇ ਇੱਕ ਦੂਜੇ ਨੂੰ ਜੱਫੀ ਪਾ ਕੇ ਮਿਲਦੇ, ਫਿਰ ਤਾਂ ਅਸੀਂ ਕਹਿੰਦੇ ਵੀ ਇਹ ਸੱਜਣਤਾ ਹੀ ਹੈ।
ਜੀ,
ਹੁਣ ਸੱਜਣਤਾ ਹੀ ਥੋੜੇ, ਗਿਆਨੀ ਜੀ ਤਾਂ ਉਹਦੇ ਕੋਲ ਐਵੇਂ ਕੋਡੇ ਹੋਏ ਜਿਵੇਂ ਉਰਦੂ ਦਾ ਚੌਕਾ ਹੁੰਦਾ, ਤੇ ਉਹ ਕੁਰਸੀ ਤੇ ਬੈਠਾ ਮਹਾਰਾਜਾ ਵਾਂਗ ਆਸ਼ੀਰਵਾਦ ਦਿੰਦਾ। ਇਹਨਾਂ ਨੂੰ ਸੁਣਦੇ ਰਹੇ, ਇਹਨਾਂ ਦੀਆਂ ਦਿੱਤੀਆਂ ਹੋਈਆਂ ਦਲੀਲਾਂ ਦੀਆਂ ਉਦਾਹਰਨਾਂ ਸਟੇਜਾਂ ਤੇ ਦਿੰਦੇ ਰਹੇ।
ਤੇ ਅੱਜ ਕੀ ਹੋ ਗਿਆ?
ਅੱਜ ਇਹਨਾਂ ਨੂੰ ਕਿੰਨੀ ਕਿੱਥੇ ਨਿੱਘਰ ਗਏ, ਕਿੱਥੇ ਡਿੱਗੇ ਜਾ ਕੇ।
ਪਿੱਛੇ ਕਾਰਨ ਵੀ ਤਾਂ ਕੋਈ ਬਿਹਾਈਂਡ ਸਟੋਰੀ ਤੁਸੀਂ ਕੀ ਮੰਨਦੇ ਹੋ?
ਦੇਖੋ ਜੀ, ਮੈਂ ਤਾਂ ਸਿੱਧੀ ਜੀ ਇੱਕੋ ਗੱਲ ਕਹਿਣਾ ਹੈ ਵੀ ਇਨ ਇਹ ਆਰ ਐਸ ਐਸ ਦੇ ਪੁਤਲੇ ਹੈ। ਇਹ ਲੋਕ ਸਾਨੂੰ ਪਹਿਲਾਂ ਦੱਸਦੇ ਸੀ ਵੀ ਇਹ ਬੰਦੇ ਆਰ ਐਸ ਐਸ ਦੇ ਦਿੱਤੇ ਹੋਏ ਬੰਦੇ ਆ, ਫਿੱਟ ਕਰੇ ਹੋਏ ਆ ਸਿੱਖ ਧਰਮ ਦੇ ਅੰਦਰ, ਅਸੀਂ ਮੰਨਦੇ ਨਹੀਂ ਸੀ।
ਉਹ ਪ੍ਰਗਟ ਹੋ ਗਏ, ਉਹ ਪ੍ਰਗਟ ਹੋ ਗਏ।
ਉਹ ਪ੍ਰਗਟ, ਉਹ ਸਾਹਮਣੇ ਆ ਰਹੇ ਆ।
ਸੋ ਜਿਹੜਾ ਦੂਜੇ ਦੂਜੇ nihang singh ਦੀ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ, ਉਹਦੇ ਬਾਰੇ ਕੀ ਕਹੋਗੇ?
ਉਹ ਤਾਂ ਜੀ ਹੁਣ ਉਹਦੇ ਬਾਰੇ ਇੱਕ ਪੰਜਾਬੀ ਦਾ ਸ਼ਬਦ ਹੈ ਸਾਡੇ, ਚਵਲ।
ਮੈਨੂੰ ਤਾਂ ਲੱਗਦਾ ਵੀ ਉਹਦੇ ਬਾਪ ਦਾਦੇ ਨੇ ਅੰਮ੍ਰਿਤ ਨਹੀਂ ਛਕਿਆ ਹੋਣਾ ਪਿੱਛੇ।
ਜੋ ਤੁਸੀਂ ਕੁਝ ਕਹਿ ਰਹੇ ਹੋ, ਤੁਸੀਂ ਜ਼ਿੰਮੇਵਾਰ ਹੋ ਸਾਰੇ।
ਸਾਰੇ ਕਾਸੀ ਦਾ ਜ਼ਿੰਮੇਵਾਰ ਮੈਂ ਜੀ। ਜਦੋਂ ਅਸੀਂ ਜਾਂਦੇ ਸੀਗੇ ਉਦੋਂ ਦਰਬਾਰ ਸਾਹਿਬ ਦੀ ਫੋਟੋ ਲੱਗੀ ਹੁੰਦੀ ਸੀ ਅੰਦਰ ਇੱਥੇ ਦਫ਼ਤਰ ਦੇ ਬਿਲਕੁਲ ਪਿਛਲੇ ਪਾਸੇ, ਤੇ ਉੱਥੇ ਬੜੇ ਸੋਹਣੀਆਂ ਕਿਰਪਾਨਾਂ ਸ਼੍ਰੀ ਸਾਹਿਬ ਪਏ ਹੁੰਦੇ ਸੀਗੇ।
ਜੀ,
ਬੜਾ ਸੋਹਣਾ ਲੱਗਦਾ ਸੀ ਵੀ ਇੱਕ ਮੰਨ ਲਓ ਵੀ ਇੱਕ ਕਿਸੇ ਗੁਰਸਿੱਖ ਦੇ ਤੁਸੀਂ ਕਮਰੇ 'ਚ ਆਏ। ਪਰ ਅੱਜ ਮੈਂ ਤੁਹਾਨੂੰ ਫੋਟੋਆਂ ਭੇਜੂੰਗਾ, ਹਿੰਦੂ ਦੇਵੀ ਦੇਵਤਿਆਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਗਿਆ ਵੀ ਇਹ ਹੌਲੀ ਹੌਲੀ ਜਿੱਥੋਂ ਟ੍ਰੇਨਿੰਗ ਲੈ ਕੇ ਸਾਡੇ 'ਚ ਫਿੱਟ ਕੀਤੇ ਗਏ ਨਾ, ਵਾਪਸ ਉੱਥੇ ਜਾਣ ਲੱਗ ਗਏ।
ਉੱਥੇ ਚਲੇ ਗਏ,
ਉਹ ਅਗਲੇ ਰੱਸੀ ਖਿੱਚਣ ਲੱਗ ਗਏ ਇਹਨਾਂ ਦੀ, ਤੇ ਸਿੱਖ ਮੱਥੇ ਨੂੰ ਹੱਥ ਫੜੀ ਬੈਠਾ ਵੀ ਇਹ ਸਾਡੇ ਨਾਲ ਧੋਖਾ ਹੋ ਗਿਆ। ਸੱਚਮੁੱਚ ਧੋਖਾ ਕਰਿਆ ਇਹਨਾਂ ਲੋਕਾਂ ਨੇ। ਪਿੱਠ ਦੇ ਅੰਦਰ ਜਿਹੜਾ ਚਾਕੂ ਮਾਰਨਾ, ਛੁਰਾ ਮਾਰਨਾ ਕਹਿੰਦੇ ਨਾ, ਉਹ ਮਾਰ ਰਹੇ ਆ ਇਹ ਲੋਕ। ਹੁਣ ਇੱਥੇ ਸਾਡਿਆਂ ਨੇ ਕਈ ਵਿਦਵਾਨਾਂ ਨੇ ਇਹ ਵੀ ਕਹਿ ਦੇਣਾ ਜੀ ਉਹਨੂੰ ਮਾਫ ਕਰਤਾ ਕੋਰਟ ਨੇ,
ਜੀ,
ਉਹਦੇ ਖਿਲਾਫ ਸਬੂਤ ਨਹੀਂ ਮਿਲੇ, ਮਾਫ ਕਰਤਾ। ਕੋਰਟ ਨੇ ਤਾਂ ਬੜੇ ਬੜੇ ਮਾਫ ਕਰਤੇ। ਜੇ ਕੋਰਟਾਂ ਸਾਡੀਆਂ ਸੁਣਦੀਆਂ ਹੁੰਦੀਆਂ ਤਾਂ ਸਾਨੂੰ ਅੱਜ ਇਹ ਦਿਨ ਨਾ ਦੇਖਣੇ ਪੈਂਦੇ। ਕੋਰਟ ਨੇ ਤਾਂ ਉਹ ਮਾਫ ਕਰਤੇ ਜਿਨ੍ਹਾਂ ਨੇ ਘਰਾਂ ਤੋਂ ਕੱਢ ਕੱਢ ਕੇ ਬੱਚੇ ਸੜਕਾਂ ਤੇ ਅੱਗ ਲਾ ਲਾ ਕੇ, ਟਾਇਰ ਪਾ ਪਾ ਕੇ ਫੂਕੇ। ਕੋਰਟ ਨੇ ਤਾਂ ਉਹ ਵੀ ਮਾਫ ਕਰਤੇ। ਕੋਰਟ ਨੂੰ ਤਾਂ ਹਜੇ ਤੱਕ ਪ੍ਰੂਫ ਹੀ ਨਹੀਂ ਮੰਨਦੀ ਕੋਰਟ ਸਾਡੇ ਸਿੱਖਾਂ ਦੀ ਗਵਾਹੀ ਨੂੰ।
ਤੁਸੀਂ ਦੇਖ ਰਹੇ ਹੋ punjabi lok channel, ਮੈਂ harpal singh sunam ਆਪ ਜੀ ਦਾ ਸਵਾਗਤ ਕਰਦਾ ਹਾਂ। ਪਿਛਲੇ ਦਿਨੀ ਤੋਂ ਕੁਝ ਵੀਡੀਓ ਅਜਿਹੀਆਂ ਵਾਇਰਲ ਹੋ ਰਹੀਆਂ ਨੇ ਜਿਨ੍ਹਾਂ ਦਾ ਪੰਥਕ ਸਫਾ ਦੇ ਅੰਦਰ ਕਾਫੀ ਰੋਸ ਹੈ। ਉਹ ਕਿਹੜੀਆਂ ਵੀਡੀਓ ਨੇ ਤੁਸੀਂ ਜਾਣਦੇ ਹੋ, ਤੇ ਆਪਾਂ ਗੱਲਬਾਤ ਕਰਦੇ ਹਾਂ। ਸਾਡੇ ਨਾਲ ਪੰਥਕ ਪ੍ਰਚਾਰਕ ਨੇ ਭਾਈ ਸਾਹਿਬ ਜੋ ਢਾਡੀ ਜਥੇ ਦੇ ਨੇ, ਭਾਈ ਮਨਿੰਦਰਪਾਲ ਸਿੰਘ ਜੀ ਖਾਲਸਾ ਪੰਜੋਲੇ ਵਾਲੇ। ਉਹਨਾਂ ਨੂੰ ਪੁੱਛਦੇ ਹਾਂ ਵੀ ਉਹਨਾਂ ਦਾ ਇਹਨਾਂ ਵੀਡੀਓ ਦੇ ਉੱਤੇ ਜੋ ਇਹ ਘਟਨਾਕ੍ਰਮ ਵਾਪਰ ਰਿਹਾ ਉਹਨਾਂ ਦੇ ਉੱਤੇ ਇਹਨਾਂ ਦਾ ਕੀ ਕਹਿਣਾ। ਭਾਈ ਸਾਹਿਬ ਜੀ, punjabi lok 'ਚ ਤੁਹਾਡਾ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਵੀਰ harpal ਸਿੰਘ ਜੀ, ਬਹੁਤ ਬਹੁਤ ਧੰਨਵਾਦ ਜੀ ਆਪ ਜੀ ਦਾ।
ਅਸੀਂ ਜਦੋਂ ਪੜ੍ਹਦੇ ਹਾਂ ਮਹਾਂਵਾਕ ਪੂਜਾ ਅਕਾਲ ਕੀ ਪਰਚਾ ਸ਼ਬਦ ਕਾ ਦੀਦਾਰ ਖਾਲਸੇ ਕੀ, ਪਰ ਮੌਜੂਦਾ ਸਮੇਂ ਦੇ ਵਿੱਚ ਗੁਰੂ ਕੀਆਂ ਲਾਡਲੀਆਂ ਫੌਜੀਆਂ ਜਿਹੜੀਆਂ ਕਹੀਆਂ ਜਾਂਦੀਆਂ ਨੇ ਇਹ ਫੌਜਾਂ ਨੇ ਨਿਆਰੇ ਖਾਲਸਾ ਵਾ, ਪਰ ਉਹ ਕੁਝ ਹੋਰ ਪਾਸੇ ਲੱਗੀਆਂ ਹੋਈਆਂ ਨੇ। ਤੁਸੀਂ ਮੇਰਾ ਇਸ਼ਾਰਾ ਸਮਝ ਗਏ ਹੋਵੋਗੇ ਕਿ ਇੱਕ ਨਿਹੰਗ ਬਾਣੇ ਦੇ ਵਿੱਚ ਸਿੰਘ ਕਿਤੇ ਅਣਮੱਤੇ ਸਥਾਨ ਤੇ ਜਾ ਕੇ ਲੰਗਰ ਲਾਉਣ ਦੀ ਗੱਲ ਕਰ ਰਿਹਾ ਤੇ ਦੂਜਾ ਜਾ ਕੇ ਇੱਕ ਪੈਰਾਂ 'ਚ ਬੈਠ ਰਿਹਾ ਜੋ ਕਿ ਆਪਣੇ ਆਪ ਦੇ ਵਿੱਚੋਂ ਪ੍ਰਚਾਰਕ ਨੇ ਵੱਡੇ। ਉਹਨਾਂ ਬਾਰੇ ਤੁਹਾਡਾ ਪਹਿਲਾ ਪ੍ਰਤੀਕਰਮ ਕੀ ਹੋਏਗਾ?
ਗਿਆਨ ਮੈਂ ਤਾਂ ਉਹਨਾਂ ਬਾਰੇ ਇਹੀ ਕਹੂੰਗਾ ਵੀ ਉਹ ਨਾ ਅਸਲ ਦੇ ਵਿੱਚ ਪਹਿਰਾਵੇ ਸਿੱਖੀ ਦੇ ਹੈ ਪਹਿਰਾਵੇ ਤਾਂ ਸ਼ੇਰਾਂ ਵਾਲੇ ਪਾ ਲਏ ਪਰ ਜਿਹੜੀਆਂ ਕਿਲਕਾਰੀਆਂ, ਜਿਹੜੀ ਲਲਕਾਰ ਜੰਗਲ ਦੇ ਵਿੱਚ ਸ਼ੇਰ ਮਾਰਦਾ, ਦਹਾੜ ਮਾਰਦਾ ਨਾ, ਉਹ ਦਹਾੜਾਂ ਨਹੀਂ ਉਹਨਾਂ ਕੋਲ, ਉਹਨਾਂ ਕੋਲ ਕਿਲਕਾਰੀਆਂ ਹੀ ਹੈ, ਚੀਕਾਂ ਹੀ ਮਾਰਦੇ ਆ।
ਜੀ, ਜੀ, ਜੀ,
ਉਹ ਗਿੱਦੜਾਂ ਵਾਲੀਆਂ ਚੀਕਾਂ ਜਿਹੜੀਆਂ ਉਹ ਮਾਰਦੇ ਆ ਨਾ, ਉਹ ਅੱਜ ਸਾਹਮਣੇ ਆ ਗਈਆਂ ਸਭ ਦੇ। ਪਹਿਰਾਵੇ ਉਹਨਾਂ ਦੇ ਦਿਖ ਗਏ। ਇੱਕ ਛੋਟੀ ਜਿਹੀ ਕਹਾਵਤ ਆਪਾਂ ਪੜ੍ਹੇ ਕਰਦੇ ਸੀ ਵੀ ਖੋਤੇ ਨੂੰ ਸ਼ੇਰ ਦੀ ਖੱਲ ਪਵਾ ਕੇ ਜੰਗਲ ਦੇ ਅੰਦਰ ਛੱਡਤਾ ਪਰ ਜਦੋਂ ਉਹ ਹਿਣਕਣ ਲੱਗਾ ਫਿਰ ਪਤਾ ਹੀ ਲੱਗ ਗਿਆ ਵੀ ਉਹ ਖੋਤਾ ਹੈ, ਸ਼ੇਰ ਨਹੀਂ ਹੈ।
ਜੀ, ਤੁਹਾਡਾ ਇਹ ਇਸ਼ਾਰਾ ਕਿਹਦੇ ਵੱਲ ਹੈ ਜੀ?
ਇਹ ਮੇਰਾ ਜਿਹੜੀਆਂ ਹੁਣ ਦੋ ਵੀਡੀਓਆਂ ਵਾਇਰਲ ਹੋਈਆਂ, ਇੱਕ ਵੀਡੀਓ ਪਹਿਲਾਂ ਵਾਇਰਲ ਹੁੰਦੀ ਹੈ, ਜਿਹੜੀ ਵੀਡੀਓ ਵਾਇਰਲ ਹੁੰਦੀ ਹੈ ਅਯੋਧਿਆ 'ਚ ਲੰਗਰ ਲਗਾਉਣ ਵਾਲੇ nihang singh ਦੀ, ਤੇ ਦੂਜੀ ਵੀਡੀਓ ਵਾਇਰਲ ਹੁੰਦੀ ਹੈ gyani sher singh ਦੀ, ਜਿਹੜੇ ਉੱਥੇ ਪ੍ਰੇਮਾਨੰਦ ਦੇ ਚਰਨਾਂ ਦੇ ਵਿੱਚ ਬੈਠੇ ਜਾ ਕੇ ਤੇ ਮੇਰੀਆਂ ਇਹਨਾਂ ਦੋਨਾਂ ਵੱਲ ਹੀ ਪੂਰੇ ਤੇ ਪੂਰਾ ਇਸ਼ਾਰਾ ਵੀ ਇਹ ਦੋਨੇ ਮਨਮਤ, ਇੱਕ ਹੁੰਦੀ ਗੁਰਮਤ, ਗੁਰਮਤ ਤੋਂ ਉਲਟ ਮਨਮਤ, ਇਹ ਦੋਨੋਂ ਮਨਮਤ ਕਰਨ ਲੱਗ ਪਏ।
ਹਾਂਜੀ, ਹਾਂਜੀ, ਜੀ। ਜੀ ਜੀ, ਹੂੰ ਜੀ, ਤੁਸੀਂ ਪੰਥਕ ਪ੍ਰਚਾਰਕ ਹੋ, ਸੱਚੀ ਦੱਸਿਓ, ਜਦੋਂ ਤੁਸੀਂ ਉਹ ਵੀਡੀਓ ਦੇਖਦੇ ਹੋ ਕਿੱਦਾਂ ਮਹਿਸੂਸ ਕਰਦੇ ਹੋ?
ਸ਼ਰਮ ਆਉਂਦੀ ਹੈ ਜੀ ਆਪਣੇ ਆਪ ਤੇ। ਅਸੀਂ ਖੁਦ ਉਹਨਾਂ ਨੂੰ ਸੁਣਦੇ ਰਹੇ
ਜੀ,
ਜਿਨ੍ਹਾਂ ਨੇ ਸਾਨੂੰ ਸੇਧ ਦੇਣੀ ਸੀ। ਮੈਂ gyani sher singh ਦੀਆਂ ਕਿਤਾਬਾਂ ਵੀ ਪੜ੍ਹਦਾ ਰਿਹਾ
ਜੀ,
ਪਰ ਤੁਸੀਂ ਅੱਜ ਦੇਖੋ ਵੀ ਜੀ ਨਹੀਂ ਕਰਦਾ ਵੀ ਉਹਨਾਂ ਨੇ ਉਹਨਾਂ ਦੇ ਵਿੱਚ ਕੀ ਲਿਖਿਆ ਤੇ ਅੱਜ ਉਹ ਕਰਦੇ ਕੀ ਫਿਰਦੇ ਆ। ਬੜੀ ਸ਼ਰਮ ਆਉਂਦੀ ਹੈ ਆਪਣੇ ਆਪ ਤੇ ਵੀ ਇੱਕ ਸਿੱਖੀ ਦਾ ਨਾਮਵਰ, ਇਹ ਨਹੀਂ ਵੀ ਕੋਈ ਛੋਟੇ ਲੈਵਲ ਦਾ ਇਨਸਾਨ ਹੋਵੇ, ਨਾਮਵਰ ਪ੍ਰਚਾਰਕ ਜਾ ਕੇ ਉੱਥੇ ਝੁਕੇ।
ਜੀ,
ਸਭ ਤੋਂ ਵੱਡੀ ਗੱਲ ਤਾਂ ਇਹ ਹੈ ਜੀ, ਆਰ ਐਸ ਐਸ ਦਾ ਮੁਖੀ ਪ੍ਰੇਮਾਨੰਦ ਕੋਲ ਆਉਂਦਾ, ਉਹਦੇ ਬਰਾਬਰ ਬੈਠਦਾ
ਜੀ,
ਤੇ ਸਾਡੇ ਵਾਲਾ ਜਾਂਦਾ ਤੇ ਉਹ ਵੀ ਉਸ ਦਿਨ ਜਿਸ ਦਿਨ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸ਼ਹੀਦੀ ਦਿਨ ਹੈ।
ਜੀ।
ਜਦ ਕਿ ਪ੍ਰੇਮਾਨੰਦ ਵਰਗਿਆਂ ਨੂੰ ਤਾਂ ਸਾਡੇ ਕੋਲ ਆਉਣਾ ਚਾਹੀਦਾ ਸੀ ਵੀ ਸਿੱਖੋ, ਤੁਹਾਡੇ ਗੁਰੂ ਕਰਕੇ ਅੱਜ ਸਾਡੀਆਂ ਬੋਦੀਆਂ, ਸਾਡੇ ਤਿਲਕ ਬਚੇ ਹੋਏ ਆ। ਪਰ ਸਾਡੇ ਵਾਲੇ ਉਹਦੇ ਕੋਲ ਜਾ ਕੇ ਦੱਸਦੇ ਆ ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਅੱਜ ਸ਼ਹੀਦੀ ਦਿਹਾੜਾ ਹੈ। ਸ਼ਰਮ ਦੀ ਗੱਲ ਹੀ ਹੈ ਨਾ। ਹੁਣ ਦੇਖ ਕੇ ਸ਼ਰਮ ਆਉਂਦੀ ਹੈ ਵੀ ਇਹ ਸਿੱਖੀ ਬਾਣੇ ਦੇ ਅੰਦਰ ਕਿਹੋ ਜਿਹੀਆਂ ਕਰਤੂਤਾਂ ਕਰਨ ਲੱਗ ਪਏ।
ਕੁਝ ਲੋਕ ਕਮੈਂਟਸ ਇਹ ਕਰ ਰਹੇ ਆ ਵੀ ਕੋਈ ਗੱਲ ਨਹੀਂ, ਇੱਕ ਸੱਜਣ ਦੂਜੇ ਸੱਜਣ ਨੂੰ ਮਿਲਦਾ, ਸਤਿਕਾਰ ਕਰ ਦਿੰਦਾ, ਫਿਰ ਕੀ ਹੋ ਗਿਆ?
ਸੱਜਣ ਦੂਜੇ ਸੱਜਣ ਨੂੰ ਮਿਲੇ ਜੀ, ਜੇ ਸੱਜਣ ਸੱਜਣ ਨੂੰ ਮਿਲਦਾ ਤਾਂ ਉਹ ਖੜ ਕੇ ਸਵਾਗਤ ਕਰਦਾ।
ਜੀ,
ਪ੍ਰੇਮਾਨੰਦ ਖੜ ਕੇ ਸਵਾਗਤ ਕਰਦਾ ਪ੍ਰੇਮਾਨੰਦ ਕੁਰਸੀ ਤੇ ਬੈਠਾ, ਮਤਲਬ ਉਹ ਸੱਜਣਤਾ ਹੀ ਨਹੀਂ ਹੈ।
ਜੀ, ਜੀ,
ਤੇ gyani sher singh ਉਹਦੇ ਕੋਲ ਝੁਕਦਾ, ਸੱਜਣਤਾ ਹੀ ਥੋੜੇ ਫਿਰ।
ਜੇ ਤਾਂ ਦੋਨੇ ਖੜੇ ਹੋ ਕੇ ਇੱਕ ਦੂਜੇ ਨੂੰ ਜੱਫੀ ਪਾ ਕੇ ਮਿਲਦੇ, ਫਿਰ ਤਾਂ ਅਸੀਂ ਕਹਿੰਦੇ ਵੀ ਇਹ ਸੱਜਣਤਾਈ ਹੈ।
ਜੀ ਜੀ।
ਹੁਣ ਸੱਜਣਤਾਈ ਥੋੜੇ, ਗਿਆਨੀ ਜੀ ਤਾਂ ਉਹਦੇ ਕੋਲ ਐਵੇਂ ਕੋਡੇ ਹੋਏ ਜਿਵੇਂ ਉਰਦੂ ਦਾ ਚੌਕਾ ਹੁੰਦਾ, ਤੇ ਉਹ ਕੁਰਸੀ ਤੇ ਬੈਠਾ ਮਹਾਰਾਜਾ ਵਾਂਗ ਆਸ਼ੀਰਵਾਦ ਦਿੰਦਾ। ਇਹ ਇਹ ਸੱਜਣਤਾਈ ਨਹੀਂ ਜੀ, ਇਹ ਤਾਂ ਤੁਸੀਂ ਕੁਝ ਹੋਰ ਹੀ ਸਮਝੋ ਇਹਨੂੰ।
ਤੇ ਇਹਦਾ ਤੁਸੀਂ ਪਿੱਛੇ ਵੀ ਜਦੋਂ ਪੰਥ ਦੇ ਮੋਹਤਬਾਰ ਪ੍ਰਚਾਰਕਾਂ 'ਚੋਂ ਉਹਨਾਂ ਨੂੰ ਬੇਸ਼ੁਮਾਰ ਪਿਆਰ ਮਿਲਦਾ, ਜਦੋਂ ਏਅਰਪੋਰਟ ਤੇ ਜਾਂਦੇ ਆ ਉਹਨਾਂ ਦਾ ਸਤਿਕਾਰ, ਫੁੱਲਾਂ ਦੀ ਵਰਖਾ ਕਰਦੇ ਆ ਲੋਕੀ, ਲੱਗਦਾ ਵੀ ਦੁੱਖ ਲੱਗਿਆ ਹੋਊਗਾ ਉਹਨਾਂ ਨੂੰ ਤੇ ਠੇਸ ਪਹੁੰਚੀ ਹੋਊਗੀ, ਖਾਸ ਕਰਕੇ ਜਿਹੜੀਆਂ ਸੰਗਤਾਂ ਜਿਹੜੇ ਉਹਨਾਂ ਨੂੰ ਪਿਆਰ ਕਰਨ ਵਾਲੇ ਆ।
ਬਿਲਕੁਲ ਜੀ, gyani sher singh ਦੀ ਜਿਹੜੀ ਆਹ ਕਰਤੂਤ ਦੇਖੀ ਹੈ, ਹੁਣ ਤਾਂ ਅਸੀਂ ਕਰਤੂਤ ਹੀ ਕਹੂੰਗੇ ਨਾ ਉਹਨੂੰ, ਇਹਨੂੰ ਦੇਖ ਕੇ ਇੱਕ ਸੀਨੇ ਦੇ ਅੰਦਰ ਬੜਾ ਦਰਦ ਮਹਿਸੂਸ ਹੋਇਆ। ਉਹ ਵੀ ਉਹਨਾਂ ਦਿਨਾਂ ਦੇ ਅੰਦਰ ਜਦੋਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਆਉਣ ਵਾਲੇ ਸੀ, ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ ਸੀ, ਤੇ ਗਿਆਨੀ ਜੀ ਦੇ ਕੋਲ ਜਾ ਕੇ ਝੁਕ ਗਏ ਤੇ ਇੱਕ ਸ਼ਰਮ ਜਿਹੀ ਆਈ ਤੇ ਆਪਣੇ ਆਪ ਨੂੰ ਮਹਿਸੂਸ ਹੋਇਆ ਮੈਨੂੰ ਖੁਦ ਵੀ ਵੀ ਯਾਰ ਅਸੀਂ ਇਹਨਾਂ ਨੂੰ ਪੜ੍ਹਦੇ ਰਹੇ, ਇਹਨਾਂ ਨੂੰ ਸੁਣਦੇ ਰਹੇ, ਇਹਨਾਂ ਦੀਆਂ ਦਿੱਤੀਆਂ ਹੋਈਆਂ ਦਲੀਲਾਂ ਦੀਆਂ ਉਦਾਹਰਨਾਂ ਸਟੇਜਾਂ ਤੇ ਦਿੰਦੇ ਰਹੇ, ਅੱਜ ਇਹਨਾਂ ਨੂੰ ਕਿੰਨੀ ਕਿੱਥੇ ਨਿੱਘਰ ਗਏ, ਕਿੱਥੇ ਡਿੱਗੇ ਜਾ ਕੇ।
ਤੇ ਅੱਜ ਕੀ ਹੋ ਗਿਆ? ਚਲੋ ਕਾਰਨ ਕੀ ਮੰਨਦੇ, ਪਿਛਲਾ ਪਿੱਛੇ ਬਿਹਾਈਂਡ ਸਟੋਰੀ ਕੀ ਹੋਊਗੀ? ਇਹ ਤਾਂ ਹੈ ਨਹੀਂ ਵੀ ਅੱਜ ਦਿਲ ਕੀਤਾ ਵੀ ਆਪਾਂ ਅੰਬਾਲੇ ਤੋਂ ਸਿੱਧੇ ਕਿੱਥੇ ਬ੍ਰਿੰਦਾਵਨ ਹੈ ਉੱਥੇ ਜਾ ਕੇ ਚਲੇ ਗਏ, ਰਸਤੇ ਵਿੱਚ ਸੀਸਗੰਜ ਵੀ ਆਉਂਦਾ, ਰਸਤੇ ਵਿੱਚ ਬੰਗਲਾ ਸਾਹਿਬ ਗੁਰਦੁਆਰਾ ਵੀ ਆਉਂਦਾ, ਦਿੱਲੀ ਪਹਿਲੇ ਆਊਗੀ ਹੈ ਨਾ, ਜਾਣ ਤੋਂ ਪਹਿਲੇ ਉੱਥੇ ਜਾਣਾ ਚਾਹੀਦਾ, ਪਰ ਸਟਾਪ ਕਿਤੇ ਹੋਰ ਲਾ ਰਹੇ ਆ। ਪਿੱਛੇ ਕਾਰਨ ਵੀ ਤਾਂ ਕੋਈ ਬਿਹਾਈਂਡ ਸਟੋਰੀ ਤੁਸੀਂ ਕੀ ਮੰਨਦੇ ਹੋ?
ਦੇਖੋ ਜੀ, ਮੈਂ ਤਾਂ ਸਿੱਧੀ ਜੀ ਇੱਕੋ ਗੱਲ ਕਹਿਣਾ ਹੈ ਵੀ ਇਹਨ ਇਹ ਆਰ ਐਸ ਐਸ ਦੇ ਪੁਤਲੇ ਹੈ। ਇਹ ਲੋਕ ਸਾਨੂੰ ਪਹਿਲਾਂ ਦੱਸਦੇ ਸੀ ਵੀ ਇਹ ਬੰਦੇ ਆਰ ਐਸ ਐਸ ਦੇ ਦਿੱਤੇ ਹੋਏ ਬੰਦੇ ਆ, ਫਿੱਟ ਕਰੇ ਹੋਏ ਆ ਸਿੱਖ ਧਰਮ ਦੇ ਅੰਦਰ।
ਜੀ।
ਅਸੀਂ ਮੰਨਦੇ ਨਹੀਂ ਸੀ।
ਉਹ ਪ੍ਰਗਟ ਹੋ ਗਏ, ਉਹ ਪ੍ਰਗਟ ਹੋ ਗਏ।
ਉਹ ਪ੍ਰਗਟ ਉਹ ਸਾਹਮਣੇ ਆ ਰਹੇ ਆ ਹੁਣ। ਹੁਣ ਸਾਨੂੰ ਉਹਨਾਂ ਲੋਕਾਂ ਦੀਆਂ ਦੱਸੀਆਂ ਹੋਈਆਂ ਗੱਲਾਂ ਸੱਚ ਮਹਿਸੂਸ ਹੋ ਰਹੀਆਂ। gyani sher singh ਜੀ ਦੇ ਬਾਰੇ ਪਿੱਛੇ ਜੇ ਥੋੜੇ ਦਿਨਾਂ ਦੇ ਪਹਿਲਾਂ ਛੇ ਕੁ ਮਹੀਨੇ ਦੇ ਅੰਦਰ ਹੀ ਪੋਸਟਾਂ ਪਈਆਂ ਸੀ gyani sher singh ਜੀ ਦੇ ਖਿਲਾਫ, ਜਿਨ੍ਹਾਂ ਦੇ ਪਰਥਾਏ ਮੈਨੂੰ ਅਸੀਂ ਸੋਚਿਆ ਵੀ ਸ਼ਾਇਦ ਲੋਕਾਂ ਨੂੰ ਭੁਲੇਖਾ ਲੱਗਦਾ, ਪਰ ਆਹ ਛੇ ਮਹੀਨੇ ਦੇ ਅੰਦਰ ਇੱਕ ਸੱਚਾਈ ਪੇਸ਼ ਹੋ ਗਈ।
ਜੀ ਜੀ
ਉਹਨਾਂ ਦਾ ਜਾ ਕੇ ਪ੍ਰੇਮਾਨੰਦ ਦੇ ਕੋਲ ਝੁਕ ਜਾਣਾ।
ਜੀ। ਉਹ ਕਿਹੜੀ ਪੋਸਟ ਜਿਹੜੀ ਕਹਿ ਰਹੇ ਹੋ ਛੇ ਮਹੀਨੇ?
ਉਹ ਪੋਸਟ ਪਾਈ ਸੀ ਕਿਸੇ ਸਿੰਘ ਨੇ, Facebook ਤੇ ਪੋਸਟ ਆਈ ਉਹ, ਜਿਹਦੇ 'ਚ gyani sher singh ਦੇ ਉਹਨੇ ਲਿਖਿਆ ਸੀ ਮੈਂ ਕਾਲੇ ਚੱਠੇ ਕੱਢਾਂਗਾ।
ਜੀ।
ਉਹਨੇ ਤਾਂ ਇੱਥੋਂ ਤੱਕ ਲਿਖਿਆ ਵੀ ਕਿਹਦੇ ਕਿਹਦੇ ਤੋਂ gyani sher singh ਨੇ ਠੱਗੀ ਮਾਰੀ, ਕਿੱਥੋਂ ਕਿਵੇਂ ਭੱਜਿਆ, ਕਿੱਥੇ ਛੱਡ ਕੇ ਗਿਆ, ਗੁਰਦੁਆਰਿਆਂ ਦਾ ਕੰਮਕਾਰ ਅੱਧ ਵਿਚਾਲੇ ਛੱਡ ਦਿੱਤਾ, ਉੱਥੋਂ ਪੈਸਾ ਇੰਨਾ ਲੈ ਗਿਆ, ਇੰਨਾ ਪੈਸਾ ਖਾ ਗਿਆ। ਉਹ ਸਾਰਾ ਚਿੱਠਾ Facebook ਤੇ ਪਿਆ।
ਤੁਹਾਨੂੰ ਉਦੋਂ ਲੱਗਿਆ ਵੀ ਇਹ ਝੂਠ ਹੈ?
ਮੈਨੂੰ ਲੱਗਾ ਵੀ ਝੂਠ ਹੈ, ਵੀ ਕਿਸੇ ਦੀ ਤਰੱਕੀ ਦੇਖ ਕੇ ਸ਼ਾਇਦ ਕੋਈ ਇਸ ਤਰ੍ਹਾਂ ਦੀ ਚੀਜ਼ ਪਾ ਦਿੰਦਾ।
ਜੀ।
ਤੇ ਮੈਂ ਉਹਦੇ ਥੱਲੇ ਕਮੈਂਟ ਵੀ ਕੀਤਾ ਉਸ ਪੋਸਟ ਥੱਲੇ
ਜੀ ਵੀ ਇਹ ਗਲਤ ਹੈ।
ਮੈਂ ਕਿਹਾ ਗਲਤ ਹੈ, ਤੁਸੀਂ ਉਸ ਇਨਸਾਨ ਬਾਰੇ ਬੋਲ ਰਹੇ ਹੋ, gyani sher singh ਬਾਰੇ, ਜਿਹੜਾ ਨਿਧੜਕ ਹੋ ਕੇ ਪ੍ਰਚਾਰ ਕਰਦਾ, ਜਿਹੜਾ ਸਿੱਖੀ ਦੀ ਗੱਲ ਕਰਦਾ, ਇਤਿਹਾਸ ਦੀ ਬਿਲਕੁਲ ਫਰੋਲ ਕੇ ਇਤਿਹਾਸ ਨੂੰ, ਇਤਿਹਾਸ ਦਾ ਪੱਖ ਰੱਖਦਾ।
ਪਰ ਚਲੋ ਫਿਰ ਮੰਨ ਲੈਂਦੇ ਹਾਂ ਵੀ ਅੱਜ ਉਹਨੇ ਇੱਕ ਗਲਤੀ ਕਰ ਦਿੱਤੀ, ਪਰ ਜੇ ਸੌ ਜੇ ਅਸੀਂ ਕਹਿ ਦਈਏ ਵੀ ਬਹੁਤ ਕੰਮ ਚੰਗੇ ਕੀਤੇ, ਇੱਕ ਗਲਤੀ ਹੋ ਗਈ, ਮਾਫ ਕਰ ਦੇਣਾ ਚਾਹੀਦਾ।
ਇਹ ਗਲਤੀ ਨਹੀਂ ਜੀ ਹੈ। ਜੇ ਗਲਤੀ ਉਹ ਕਰ ਦਿੰਦਾ ਹੈ, ਆਪਣੀ ਗਲਤੀ ਮੰਨ ਕੇ ਉਹ ਕਹੇ ਵੀ ਮੇਰੇ ਤੋਂ ਗਲਤੀ ਹੋ ਗਈ, ਉਹ ਗਲਤੀ ਨਹੀਂ ਮੰਨਦਾ। ਉਹਦਾ ਇਸ ਪੂਰੇ ਪ੍ਰਤੀਕਰਮ ਤੇ ਕੋਈ ਬਿਆਨ, ਕੋਈ ਮਾਫੀਨਾਮਾ ਨਹੀਂ ਆਇਆ। ਗਲਤੀ ਕਿਵੇਂ ਕਹਿ ਸਕਦੇ ਹਾਂ? ਇਹ ਇੱਕ ਸੋਚੀ ਸਮਝੀ ਸਾਜ਼ਿਸ਼ ਹੈ ਸਿੱਖਾਂ ਦੇ ਹਿਰਦਿਆਂ ਨੂੰ ਬਲੁੰਦਰਨਾ, ਉਹ ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸ਼ਹੀਦੀ ਦਿਨ ਵਾਲੇ ਦਿਨ।
ਦੁੱਖ ਲੱਗਾ ਇਸ
ਦੁੱਖ ਲੱਗਾ ਜਦੋਂ ਕਿ ਸਾਰੇ ਹਿੰਦੂਆਂ ਨੂੰ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ ਮਨਾਉਣਾ ਚਾਹੀਦਾ ਸੀ ਇਕੱਠੇ ਹੋ ਕੇ।
ਜੀ।
ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਧੰਨਵਾਦ ਕਰਨਾ ਚਾਹੀਦਾ ਸੀ ਵੀ ਪਾਤਸ਼ਾਹ ਤੇਰੇ ਕਰਕੇ ਅੱਜ ਅਸੀਂ ਜਿਉਂਦੇ ਹਾਂ।
ਜੀ।
ਪਰ ਇੱਥੇ ਉਲਟ ਹੋਇਆ, ਉਹ ਤੁਸੀਂ ਦੇਖਿਆ ਹੀ ਹੈ।
ਫਿਰ ਇਹ ਦੱਸੋ, ਜਿਹੜਾ ਦੂਜੇ ਦੂਜੇ nihang singh ਦੀ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ, ਉਹਦੇ ਬਾਰੇ ਕੀ ਕਹੋਗੇ ਤੁਸੀਂ?
ਉਹ ਤਾਂ ਜੀ ਹੁਣ ਉਹਦੇ ਬਾਰੇ ਇੱਕ ਪੰਜਾਬੀ ਦਾ ਸ਼ਬਦ ਹੈ ਸਾਡੇ, ਚਵਲ। ਪਹਿਲੀ ਗੱਲ ਤਾਂ ਉਹ ਨਿਹੰਗ ਨਹੀਂ ਹੈ।
ਅੱਛਾ ਜੀ, ਬਾਣਾ ਤਾਂ ਪਾਇਆ ਜੀ
ਬਾਣਾ ਪਾ ਲਿਆ ਜੀ, ਬਾਣਾ ਪਾਉਣ ਨਾਲ ਕੋਈ ਨਿਹੰਗ ਨਹੀਂ ਹੁੰਦਾ। ਤੁਸੀਂ ਹੁਣ ਮੈਨੂੰ ਬਾਣਾ ਪਵਾ ਦਿਓ, ਮੈਂ ਨਿਹੰਗ ਥੋੜ੍ਹੇ ਬਣ ਜਾਣਾ। ਨਿਹੰਗ ਜਥੀਆਂ ਦੇ ਬੰਦੀਆਂ ਦੇ ਅੰਦਰ ਉਹ ਰਿਹਾ ਨਹੀਂ, ਨਾ ਨਿਹੰਗ ਜਥੇਬੰਦੀਆਂ ਦਾ ਉਹਨੂੰ ਪਤਾ।
ਜੀ।
ਤੁਸੀਂ ਉਹਦੀ ਦੋ ਹਜ਼ਾਰ ਵੀਹ ਇੱਕੀ ਦੀ ਫੋਟੋਆਂ ਕੱਢ ਕੇ ਦੇਖੋ, ਉਹ ਪੈਂਟ ਕਮੀਜ਼ ਪਾਉਂਦਾ ਸੀ।
ਜੀ। ਅੱਛਾ, ਥੋੜੇ ਸਮੇਂ ਦੇ ਸੀ ਇੱਧਰ ਆ
ਹਾਂਜੀ, ਉਹਨੇ ਇੱਕ ਅਰਦਾਸ ਟੀਵੀ ਚੈਨਲ ਸ਼ੁਰੂ ਕਰਿਆ।
ਜੀ।
ਅਰਦਾਸ ਟੀਵੀ ਚੈਨਲ ਸ਼ੁਰੂ ਕਰਿਆ, ਉਹਨੇ ਰਾਗੀਆਂ, ਢਾਡੀਆਂ, ਕਥਾਵਾਚਕਾਂ, ਪ੍ਰਚਾਰਕਾਂ ਦੀ ਇੰਟਰਵਿਊ ਲਈ ਉਹਨੂੰ ਚਲਾਉਣ ਵਾਸਤੇ।
ਜੀ।
ਉਹ ਟੀਵੀ ਚੱਲਿਆ ਨਹੀਂ।
ਜੀ।
ਫਿਰ ਉਹਨੇ ਇੱਕ ਦਫ਼ਤਰ ਖੋਲ੍ਹ ਲਿਆ ਜੀ, ਮੈਂ ਅਮਰੀਕਾ ਕੈਨੇਡਾ ਭੇਜਣੇ। ਉਹ ਚੱਲਦਾ ਨਾ ਪੰਜਾਬ ਦੇ ਅੱਜ ਵੀ ਖੋਲ੍ਹ ਲਏ ਦਫ਼ਤਰ ਵੀ ਆਓ ਸਾਡੇ ਕੋਲ ਵੀਜ਼ਾ ਲਵਾਓ ਜੀ ਆ ਕੇ।
ਹਾਂਜੀ
ਮੈਨੂੰ ਲੱਗਦਾ ਉਹ ਵੀ ਨਹੀਂ ਚੱਲਿਆ ਫਿਰ ਉਹਦਾ।
ਨਹੀਂ, ਪਰ ਉਹ ਤਾਂ ਬਹੁਤ ਮਸ਼ਹੂਰ ਹੈਗਾ ਵੀ ਸਾਡਾ ਇਮੀਗ੍ਰੇਸ਼ਨ ਤੇ ਆਓ, ਗਰੰਟਿਡ ਵੀਜ਼ੇ ਲਾਣੇ ਆ।
ਉਹ ਉਹ ਹੁਣ ਜੀ ਟੀਵੀ ਚੈਨਲ ਆਪਣਾ ਜਿੰਨੀਆਂ ਮਰਜ਼ੀ ਪਾਈ ਜਾਓ, ਤੁਸੀਂ ਪਾਈ ਜਾਓ ਚਾਹੇ, ਠੀਕ ਹੈ ਜੀ, ਆਪਣੇ ਬਾਰੇ ਤੁਸੀਂ ਰੋਜ਼ ਪਾਈ ਜਾਓ। ਆ ਮੇਰਾ ਪਾਸਪੋਰਟ ਫੜ ਕੇ ਕਹਿ ਦਿਓ ਵੀ ਵੀਜ਼ਾ ਇਹਨਾਂ ਦਾ ਅਸੀਂ ਲਵਾਇਆ। ਗੱਲ ਇਹ ਨਹੀਂ ਜੀ, ਜਦੋਂ ਇੱਕ ਮੈਂ harjit singh ਬਾਰੇ ਹੋਰ ਛੋਟੀ ਜਿਹੀ ਗੱਲ ਤੁਹਾਨੂੰ harjit singh ਰੱਤੂ ਬਾਰੇ ਦੱਸਦਾ। harjit singh ਰੱਤੂ ਹੈ ਉਹਦਾ ਪੂਰਾ ਨਾਮ। ਫਿਰ ਉਹ ਹਰਜੀਤ ਸਿੰਘ ਰਸੂਲਪੁਰ ਬਣਿਆ, ਹੁਣ ਉਹ ਹਰਜੀਤ ਸਿੰਘ ਖਾਲਸਾ ਬਣਿਆ। ਪਹਿਲਾਂ ਉਹ ਪੈਂਟ ਕਮੀਜ਼ ਪਾਉਂਦਾ ਸੀ, ਫਿਰ ਉਹ ਪੀੜੀ ਪਜਾਮੀ ਜਿਹੜੀ ਆਪਾਂ ਚੂੜੀਦਾਰ ਪਜਾਮੀ ਕਹਿੰਦੇ ਆ, ਚੂੜੀਦਾਰ ਪਜਾਮੀ ਵਾਲਾ ਕੁੜਤਾ ਪਜਾਮਾ ਪਾਉਣ ਲੱਗ ਗਿਆ।
ਜੀ।
ਫਿਰ ਉਹਨੇ ਦੇਖਿਆ ਵੀ ਚੱਲਦਾ ਨਹੀਂ ਹੈ, ਫਿਰ ਉਹ ਉਹਨੇ ਨਿਹੰਗ ਸਿੰਘਾਂ ਵਾਲਾ ਚੋਲਾ ਪਾ ਲਿਆ।
ਕੰਮ ਚੱਲਦਾ ਹੁਣ ਚੱਲ ਪਿਆ ਤੁਹਾਡੇ ਹਿਸਾਬ ਨਾਲ?
ਹੁਣ ਰੁੜੇ ਪਿਆ ਤਾਂ ਆਰ ਐਸ ਐਸ ਨੇ ਉਹਦਾ ਕੰਮ ਰੋੜਤਾ ਨਾ। ਲੰਗਰ ਲਾਉਣਾ ਆਰ ਐਸ ਐਸ ਨੇ, ਇਹਦਾ ਮਤਲਬ ਉਹਦਾ ਕੰਮ ਰੋੜਤਾ, ਤਾਂ ਹੀ ਉਹ ਲੰਗਰ ਲਾ ਰਿਹਾ ਨਾ।
ਤੇ ਸਿੱਖਾਂ ਨੂੰ ਬਦਨਾਮ ਕਰ ਰਿਹਾ।
ਨਹੀਂ, ਕਿਸੇ ਜਗ੍ਹਾ ਲੰਗਰ ਲਾਣਾ ਬਥੇਰੇ ਲਾਉਂਦੇ ਆ ਉਹ,
ਲਾਓ ਜੀ, ਜ਼ਰੂਰ ਲਾਓ, ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ ਲੰਗਰ ਲਾਉਣਾ ਨਾ ਲਾਓ, ਪਰ ਇਹ ਤੁਸੀਂ ਸਿੱਖਾਂ ਬਾਰੇ ਹੀ ਕਿਉਂ ਕਹਿ ਰਹੇ ਹੋ ਵੀ ਸਿੱਖ ਲਾ ਰਹੇ ਲੰਗਰ?
ਪਰ ਜਿਹੜੇ nihang singh ਜਿਹੜੇ ਦਲ ਹੈਗੇ ਆ, ਦਲ ਪੰਥ, ਤੁਹਾਨੂੰ ਲੱਗਦਾ ਨਹੀਂ ਸੀ ਇਹਨਾਂ ਦਾ ਵਿਰੋਧ ਕਰਨਾ ਚਾਹੀਦਾ, ਉਹ ਦੱਸਣਾ ਚਾਹੀਦਾ ਸੀ ਇਹ ਸਾਡਾ ਹਿੱਸਾ ਨਹੀਂ ਹੈ?
ਹੁਣ ਉਹ ਤਾਂ ਕਿਸੇ nihang singh ਜਥੇਬੰਦੀ ਦਾ ਨਾਂ ਹੀ ਨਹੀਂ ਲਿਆ ਵੀ ਮੈਂ ਬੁੱਢਾ ਦਲ ਦਾ ਹੈ, ਮੈਂ ਕਿਸੇ ਦਾ ਕਿਸੇ ਜਥੇਬੰਦੀ ਦਾ ਨਾਂ ਲਿਆ ਜੀ ਉਹਨੇ?
ਉਹ ਕਹਿ ਰਿਹਾ ਮੈਂ ਸੱਤਵੀਂ ਅੱਠਵੀਂ ਪੀੜ੍ਹੀ ਹੈ ਮੇਰੀ ਉਹ।
ਉਹ ਕੋਈ ਪੀੜ੍ਹੀ ਨਹੀਂ ਜੀ ਹੈਗੀ। ਉਹ ਆਪਣੀ ਜਿਹੜਾ ਉਹਦੇ ਬਾਪ ਦਾਦਿਆਂ ਦਾ ਬੰਸਾਵਲੀ ਨਾਮਾ ਹੈ ਉਹ ਲੈ ਕੇ ਆਵੇ।
ਜੀ
ਮੈਨੂੰ ਤਾਂ ਲੱਗਦਾ ਵੀ ਉਹਦੇ ਬਾਪ ਦਾਦੇ ਨੇ ਅੰਮ੍ਰਿਤ ਨਹੀਂ ਛਕਿਆ ਹੋਣਾ ਪਿੱਛੇ ਜਿਹੜੇ ਹਾਲਾਤ ਲੱਗਦੇ ਆ ਉਹਦੇ ਬਾਪ। ਮੈਂ ਤੁਹਾਨੂੰ ਇੱਕ ਛੋਟੀ ਜਿਹੀ harjit singh ਬਾਰੇ ਗੱਲ ਦੱਸਦਾ, ਮੈਂ ਫੋਟੋਆਂ ਤੁਹਾਨੂੰ ਭੇਜਾਂਗਾ।
ਜੀ, ਜੋ ਤੁਸੀਂ ਕਹਿ ਰਹੇ ਹੋ, ਜੋ ਤੁਸੀਂ ਕੁਝ ਕਹਿ ਰਹੇ ਹੋ, ਤੁਸੀਂ ਜ਼ਿੰਮੇਵਾਰ ਹੋ ਸਾਰੇ
ਇੱਕ ਸੰਤ ਹੈ, ਸਾਰੇ ਕਾਸੀ ਦਾ ਜ਼ਿੰਮੇਵਾਰ ਮੈਂ ਜੀ।
ਜੀ।
ਮੈਂ ਤੁਹਾਨੂੰ ਫੋਟੋਆਂ ਭੇਜੂੰਗਾ, ਤੁਸੀਂ ਉਹ ਫੋਟੋਆਂ ਚਲਾ ਦਿਓ।
ਜੀ,
ਮੈਂ ਖੁਦ ਇਹਦੇ ਅਰਦਾਸ ਟੀਵੀ ਚੈਨਲ ਤੇ ਇੰਟਰਵਿਊ ਦੇ ਕੇ ਆਇਆ।
ਅੱਛਾ ਜੀ।
ਬੜਾ ਸੋਹਣਾ ਲੱਗਦਾ ਸੀ ਵੀ ਇੱਕ ਗੁਰਸਿੱਖ ਬੰਦੇ ਨੇ ਅਰਦਾਸ ਟੀਵੀ ਚੈਨਲ ਸ਼ੁਰੂ ਕੀਤਾ ਤੇ ਇਹਨੇ ਇੱਥੋਂ ਤੱਕ ਜਿਹੜੀ ਆਪਣੀ ਕੁਰਸੀ ਸੀ, ਇਹ ਆਪਣੀ ਕੁਰਸੀ ਛੱਡ ਕੇ ਗੁਰਸਿੱਖਾਂ ਨੂੰ ਬਿਠਾਲਦਾ ਸੀ ਵੀ ਮੇਰੀ ਕੁਰਸੀ ਤੇ ਬੈਠੋ, ਮੈਂ ਇਸ ਦਾ ਮਾਲਕ ਨਹੀਂ, ਮਾਲਕ ਤੁਸੀਂ ਹੈ।
ਜੀ ਜੀ, ਕੀ ਬਾਤ ਹੈ
ਤੇ ਬੜਾ ਸੋਹਣਾ ਲੱਗਦਾ ਸੀ। ਪਰ ਮੈਂ ਤੁਹਾਨੂੰ ਫੋਟੋਆਂ ਭੇਜੀਆਂ, ਜਦੋਂ ਅਸੀਂ ਜਾਂਦੇ ਸੀਗੇ ਉਦੋਂ ਦਰਬਾਰ ਸਾਹਿਬ ਦੀ ਫੋਟੋ ਲੱਗੀ ਹੁੰਦੀ ਸੀ ਅੰਦਰ, ਇੱਥੇ ਦਫ਼ਤਰ ਦੇ ਬਿਲਕੁਲ ਪਿਛਲੇ ਪਾਸੇ, ਤੇ ਉੱਥੇ ਬੜੇ ਸੋਹਣੀਆਂ ਕਿਰਪਾਨਾਂ ਸ਼੍ਰੀ ਸਾਹਿਬ ਪਏ ਹੁੰਦੇ ਸੀਗੇ।
ਜੀ, ਜੀ,
ਬੜਾ ਸੋਹਣਾ ਲੱਗਦਾ ਸੀ ਵੀ ਇੱਕ ਮੰਨ ਲਓ ਵੀ ਇੱਕ ਕਿਸੇ ਗੁਰਸਿੱਖ ਦੇ ਤੁਸੀਂ ਕਮਰੇ 'ਚ ਆਏ। ਪਰ ਅੱਜ ਮੈਂ ਤੁਹਾਨੂੰ ਫੋਟੋਆਂ ਭੇਜੂੰਗਾ, ਹਿੰਦੂ ਦੇਵੀ ਦੇਵਤਿਆਂ ਦੀਆਂ ਫੋਟੋਆਂ ਲੱਗੀਆਂ ਹੋਈਆਂ।
ਇਹ ਕੌਣ ਲਾ ਗਿਆ?
ਹੁਣ ਆ ਸਾਡਾ ਦਫ਼ਤਰ ਹੈ ਜੀ ਇਹ, ਹੋਰ ਥੋੜੇ ਕੋਈ ਲਾ ਕੇ ਜਾਊਗਾ, ਆਪਾਂ ਹੀ ਲਾਉਂਗੇ।
ਹਾਂਜੀ,
ਇਹਦਾ ਮਤਲਬ ਅਸੀਂ ਬਦਲ ਚੁੱਕੇ ਹਾਂ ਨਾ, ਚੇਂਜ ਹੋ ਚੁੱਕੇ ਹਾਂ। harjit singh Rattu, Pritam Singh Rajpura ਜਿਹੜਾ ਇਹਨਾਂ ਦਾ ਗੁਰੂ ਹੈ, ਪ੍ਰੀਤਮ ਸਿੰਘ ਰਾਜਪੁਰੇ ਦੇ ਅੱਗੇ ਚੇਲੇ।
ਜੀ,
ਹੁਣ ਗੁਲਾਬ ਸਿੰਘ ਦਾ ਕਿੰਨਾ ਰੌਲਾ ਪਿਆ।
ਜੀ,
harjit singh ਇਹ ਰਤੂ ਕਹੂੰਗਾ ਮੈਂ, ਖਾਲਸਾ ਨਹੀਂ ਕਹਿਣਾ, ਇਹਦਾ ਵਿਰੋਧ ਸ਼ੁਰੂ ਹੋ ਗਿਆ।
ਜੀ,
ਇਹਨਾਂ ਦੇ ਵਿੱਚੋਂ ਇੱਕ ਸਾਧ ਹੋਰ ਹੈ,
ਉਹ ਕਿਹੜਾ?
ਗੁਰਪ੍ਰੀਤ ਸਿੰਘ ਮੋਹਲਗੜ੍ਹ।
ਉਹ ਕੌਣ ਹੈ?
ਇਹ ਜਾਂਦਾ ਜੀ ਭਨਿਆਰਾ ਡੇਰੇ ਦੇ ਅੰਦਰ,
ਕੌਣ?
ਗੁਰਪ੍ਰੀਤ ਸਿੰਘ ਮੋਹਲਗੜ੍ਹ।
ਜੀ
ਇਹ ਇਹਨਾਂ ਦੇ ਵਿੱਚੋਂ ਹੀ ਹੈ ਸਾਧ।
ਜੀ,
ਹੁਣ ਇਹ ਕਹੋਗੇ ਵੀ ਸਾਡਾ ਕੋਈ ਸੰਬੰਧ ਨਹੀਂ, ਮੈਂ ਫੋਟੋਆਂ ਭੇਜੂੰਗਾ ਤੁਹਾਨੂੰ।
ਤੁਸੀਂ ਪ੍ਰੂਵ ਕਰੋਗੇ?
ਹਾਂਜੀ, ਵੀ ਇਹਨਾਂ ਦਾ ਸੰਬੰਧ ਹੈ ਸਿੱਧਾ ਉਹਦੇ ਨਾਲ ਵੀ।
ਜੀ,
ਉਹ ਡੇਰੇ 'ਚ ਜਾਂਦਾ। ਮੋਹਲਗੜ੍ਹ ਪਟਿਆਲੇ ਦੇ ਵਿੱਚ ਇੱਕ ਪਿੰਡ ਹੈ, ਉੱਥੋਂ ਦਾ ਉਹ ਸਾਧ। ਪਿੱਛੇ ਜੇ ਇਹਨਾਂ ਦਾ ਹੀ ਇੱਕ ਸਾਧ ਜਸਵੀਰ ਸਿੰਘ ਪਿੱਪਲ ਮਾਜਰਾ, ਕਿਸਾਨੀ ਸੰਘਰਸ਼ ਦੇ ਦੌਰਾਨ, ਜਦੋਂ ਕਿਸਾਨੀ ਸੰਘਰਸ਼ ਮੇਰੇ ਖਿਆਲ ਸ਼ੁਰੂ ਹੋਇਆ ਸੀ ਜਾਂ ਲਾਸਟ ਮੂਵਮੈਂਟ ਦੇ ਸੀ, ਉਦੋਂ ਇਹਨਾਂ ਦਾ ਇੱਕ ਜਸਵੀਰ ਸਿੰਘ ਪਿੱਪਲ ਮਾਜਰਾ ਸਾਧ ਆਰ ਐਸ ਐਸ ਤੋਂ ਖਰੜ ਤੋਂ ਸਰੋਪਾ ਪਵਾ ਕੇ ਸ਼ਿਵ ਸੈਨਾ ਸਿੱਖ ਸੰਗਠਨ ਦਾ ਪ੍ਰਧਾਨ ਬਣ ਗਿਆ ਸੀ।
ਤੁਸੀਂ ਫਿਰ ਅੱਜ ਪੱਕਾ ਮੂਡ ਬਣਾ ਕੇ ਆਏ ਹੋ ਵੀ ਸਾਰਿਆਂ ਦੇ ਕੱਪੜੇ ਚਿੱਟੇ ਪਾਏ।
ਇਹ ਸਾਰੇ ਇੱਕੋ ਹੈ ਜੀ। ਇਹ ਤਾਂ ਸਾਨੂੰ ਪਹਿਲਾਂ ਲੱਗਦਾ ਸੀ ਵੀ ਸ਼ਾਇਦ ਨਹੀਂ, ਇਹਨਾਂ ਚੋਂ ਇੱਕ ਵਿਕ ਗਿਆ, ਦੋ ਵਿਕ ਗਏ, ਤਿੰਨ ਵਿਕ ਗਏ, ਹਨਾ, ਪਰ ਇਹ ਵਿਕੇ ਨਹੀਂ। ਅਸਲ ਦੇ ਵਿੱਚ ਇਹਨਾਂ ਨੇ ਬਾਰੀ-ਬਾਰੀ ਸਿਰ ਉੱਧਰ ਜਾਣ ਦੀ ਲਾਈਨ ਲਾਈ ਵੀ ਹੈ ਵੀ ਹੌਲੀ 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 ਅਸੀਂ ਉੱਧਰ ਹੀ ਜਾਣਾ ਜਿੱਧਰੋਂ ਅਸੀਂ ਆਏ ਹਾਂ, ਜਿੱਧਰ ਸਾਨੂੰ ਤਿਆਰ ਕਰਾਇਆ ਗਿਆ, ਜਿੱਧਰ ਦੀ ਸਾਨੂੰ ਪੂਰੀ ਟ੍ਰੇਨਿੰਗ ਦਿੱਤੀ ਗਈ ਹੈ ਨਾ, ਤੇ ਉਹ ਅਸੀਂ ਵਾਪਸ ਉੱਧਰ ਹੀ ਜਾਣਾ ਜਿੱਥੋਂ ਅਸੀਂ ਟ੍ਰੇਨਿੰਗ ਲੈ ਕੇ ਆਏ, ਤੇ ਉੱਧਰ ਜਾ ਰਹੇ ਹਾਂ। ਹੁਣ ਮੈਂ ਤੁਹਾਨੂੰ ਦੱਸਾਂ, ਰਤੂ ਦੇ ਉਹਦੇ ਤੇ ਅਰਦਾਸ ਟੀਵੀ ਤੇ ਉਰੇ ਕੈਲੀਫੋਰਨੀਆ ਦਾ ਵੀ ਇੱਕ ਦਫ਼ਤਰ ਆਉਂਦਾ ਸੀ,
ਅੱਛਾ, ਇੱਥੇ ਸ਼ੋਅ ਹੁੰਦਾ।
ਸ਼ੋਅ ਹੁੰਦਾ ਵੀ ਉਰੇ ਦਫ਼ਤਰ ਹੈ, ਮੈਂ ਉਹਦਾ ਐਡਰੈਸ ਵੀ ਦੇ ਸਕਦਾ ਤੁਹਾਨੂੰ।
ਹੂੰ। ਤੇ ਉਹ ਇੱਥੇ ਆਪ ਆਏ ਕਦੀ ਬਾਹਰ?
ਉਹ ਉਹਦਾ ਮੈਨੂੰ ਪਤਾ ਨਹੀਂ ਵੀ ਆਇਆ ਜਾਂ ਨਹੀਂ ਆਇਆ, ਆਇਆ ਹੋਊਗਾ ਜਾਂ ਨਹੀਂ ਆਇਆ ਹੋਊਗਾ, ਉਹਦੇ ਬਾਰੇ ਮੈਨੂੰ ਕੁਝ ਨਹੀਂ ਪਤਾ, ਮੈਂ ਉਹਦੇ ਬਾਰੇ ਨਹੀਂ ਜਾਣਦਾ।
ਜੀ। ਜੀ।
ਪਰ ਮੈਂ ਤੁਹਾਨੂੰ ਇਹਨਾਂ ਸਾਧਾਂ ਦੀਆਂ ਕਰਤੂਤਾਂ ਦੱਸਣ ਲੱਗਿਆ ਵੀ ਇਹ ਹੌਲੀ ਹੌਲੀ ਜਿੱਥੋਂ ਟ੍ਰੇਨਿੰਗ ਲੈ ਕੇ ਸਾਡੇ 'ਚ ਫਿੱਟ ਕੀਤੇ ਗਏ ਨਾ, ਵਾਪਸ ਉੱਥੇ ਜਾਣ ਲੱਗ ਗਏ।
ਉੱਥੇ ਚਲੇ ਗਏ,
ਉਹ ਅਗਲੇ ਰੱਸੀ ਖਿੱਚਣ ਲੱਗ ਗਏ ਇਹਨਾਂ ਦੀ, ਤੇ ਸਿੱਖ ਮੱਥੇ ਨੂੰ ਹੱਥ ਫੜੀ ਬੈਠਾ ਵੀ ਇਹ ਸਾਡੇ ਨਾਲ ਧੋਖਾ ਹੋ ਗਿਆ। ਸੱਚਮੁੱਚ ਧੋਖਾ ਕਰਿਆ ਇਹਨਾਂ ਲੋਕਾਂ ਨੇ। ਪਿੱਠ ਦੇ ਅੰਦਰ ਜਿਹੜਾ ਚਾਕੂ ਮਾਰਨਾ, ਛੁਰਾ ਮਾਰਨਾ ਕਹਿੰਦੇ ਨਾ, ਉਹ ਮਾਰ ਰਹੇ ਆ ਇਹ ਲੋਕ, ਹੋਰ ਕੁਝ ਵੀ ਨਹੀਂ।
ਕੁਝ ਲੋਕ ਇਹ ਕਹਿ ਰਹੇ ਵੀ ਵਧੀਆ ਹੋ ਗਿਆ, ਪ੍ਰਗਟ ਹੋ ਗਏ, ਸਾਨੂੰ ਸਾਰਾ ਕੁਝ ਪਤਾ ਲੱਗ ਗਿਆ।
ਉਹ ਮੈਂ ਤਾਂ ਆਪ ਕਹਿਣਾ ਜੀ, ਉਹ ਇੱਕ ਕਹਾਵਤ ਹੈ ਵੀ ਕਿਸੇ ਦੇ ਜੱਟ ਦੇ ਕੋਲ ਖੜੀ ਸੀ ਮੱਝ, ਮੱਝ ਸੀ ਵਿਚਾਰੀ ਦੁੱਧ ਨਾ ਦੇਣ ਵਾਲੀ, ਉਹਨੂੰ ਚੋਰ ਰਾਤ ਨੂੰ ਖੋਲ ਕੇ ਲੈ ਗਏ। ਉਹ ਕਹਿੰਦਾ ਮੈਂ ਵੇਚਣੀ ਨਹੀਂ ਤੀ ਜਲਾਦਾਂ ਨੂੰ, ਪਰ ਵਧੀਆ ਚੋਰ ਖੋ ਕੇ ਖੋਲ ਕੇ ਲੈ ਗਏ, ਮੇਰਾ ਤਾਂ ਖਹਿੜਾ ਛੁੱਟਿਆ ਹੁਣ ਸੇਵਾ ਕਰਨੇ ਤੇ। ਗੱਲ ਉਹੀ ਹੈ ਵੀ ਇਹ ਤਾਂ ਬਗੈਰ ਦੁੱਧ ਵਾਲੀਆਂ ਮੱਝਾਂ ਸੀਗੀਆਂ ਸਾਡੇ ਕੋਲ, ਸਿੱਖਾਂ ਦੇ ਕੋਲ, ਜਿਨ੍ਹਾਂ ਦਾ ਸਿੱਖਾਂ ਨੂੰ ਫਾਇਦਾ ਵੀ ਕੋਈ ਨਹੀਂ। ਤਾਂ ਆ ਚੰਗਾ ਹੋ ਗਿਆ ਹੁਣ ਚੋਰ ਲੈ ਗਏ, ਸਾਡਾ ਤਾਂ ਖਹਿੜਾ ਛੁੱਟਿਆ, ਸਾਨੂੰ ਤਾਂ ਪਤਾ ਲੱਗਿਆ ਕੀਲੇ ਤਾਂ ਵਿਹਲੇ ਹੋਏ, ਇਹਨਾਂ ਕੀਲਿਆਂ ਤੇ ਹੋਰ ਲਿਆ ਕੇ ਕੋਈ ਵਧੀਆ ਮੱਝ ਮੰਨ ਲੂੰਗੇ, ਸਾਡੇ ਕੀਲੇ ਵਿਹਲੇ ਹੋ ਗਏ। ਸਾਨੂੰ ਇਹ ਗੱਲ ਠੀਕ ਹੈ, ਇਹਨਾਂ ਨੂੰ ਜਿੱਧਰ ਆਏ ਉੱਧਰ ਜਾਣ ਦਿਓ, ਅਸੀਂ ਇਹਨਾਂ ਨੂੰ ਰੋਕ ਕੇ ਕਿਆ ਲੈਣਾ। ਪਰ ਮੈਂ ਤੁਹਾਨੂੰ ਦੱਸਦਾ, ਭਨਿਆਰਾਂ ਵਾਲੇ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਵਾਈ
ਜੀ,
ਆਪਣੇ ਆਪ ਨੂੰ ਗੁਰੂ ਕਹਾਇਆ।
ਜੀ।
Facebook ਤੇ ਉਹਨਾਂ ਦਾ ਇੱਕ ਪੇਜ ਚੱਲਦਾ, ਤੁਸੀਂ ਮੇਰੇ ਪ੍ਰੂਫਾਂ ਤੇ ਵੀ ਨਾ ਰਹਿ ਜਿਓ, Facebook ਤੇ ਪੇਜ ਚੱਲਦਾ ਇੱਕ ਉਹਨਾਂ ਦਾ ਮਹਾਨ ਸਤਿਗੁਰੂ, ਉਹਦੇ ਤੇ ਇਹਨਾਂ ਸਾਧਾਂ ਦੀਆਂ ਫੋਟੋਆਂ ਦੇਖੋ।
ਜੀ। ਜੀ। ਵੀ ਪਹੁੰਚੇ ਹੋਏ ਉੱਥੇ,
ਇੱਥੇ ਡੇਰੇ 'ਚ ਜਾਂਦੇ ਇਹਨਾਂ ਦੇ ਵਿੱਚੋਂ
ਵੀ ਤੁਹਾਨੂੰ ਲੱਗਦਾ ਨਹੀਂ
ਕਿਰਪਾਨਾਂ ਪਾ ਪਾ ਕੇ ਉਹਨਾਂ ਦੇ ਵਿੱਚ ਡੇਰਿਆਂ ਤੇ ਜਾਂਦੇ ਜੀ। ਇਹ ਹੁਣ ਅੱਜ ਉਹਦੇ ਮਰਨ ਤੋਂ ਬਾਅਦ ਹਰ ਇੱਕ ਸਾਧ ਦੇ ਤਾਂ ਮੈਂ ਨਾਂ ਨਹੀਂ ਮੈਨੂੰ ਪਤਾ, ਉਹਦੇ ਤੁਸੀਂ ਬਿਆਨ ਸੁਣੋ, ਉਹਦੀ ਬੜੀ ਵੀਡੀਓ ਉਹਨਾਂ ਨੇ ਉਹ ਭਨਿਆਰਾਂ ਵਾਲਿਆਂ ਨੇ ਵਾਇਰਲ ਕਰੀ ਜੀ। ਉਹ ਕਹਿੰਦਾ ਵੀ ਇਹ ਤਾਂ ਰੱਬੀ ਰੂਹ ਸੀ ਤੇ ਮੇਰਾ ਉਹਦਾ ਪਿਛਲੇ ਜਨਮ ਦਾ ਮਿਲਾਪ ਸੀ।
ਉਹ ਹੋ ਗਿਆ। ਤੇ
ਪੜ੍ਹੋ ਤੁਸੀਂ। ਤੇ ਮੈਂ ਹੈਰਾਨ ਹੈ, ਮਰਨ ਤੋਂ ਬਾਅਦ ਕਹਿ ਰਿਹਾ, ਉਹਦੇ ਮਰਨ ਤੋਂ ਬਾਅਦ ਤੇ ਉਹਨੂੰ ਦਿਖਿਆ ਨਹੀਂ ਵੀ ਉਹਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਵਾਈ। ਹੁਣ ਇੱਥੇ ਸਾਡਿਆਂ ਨੇ ਕਈ ਵਿਦਵਾਨਾਂ ਨੇ ਇਹ ਵੀ ਕਹਿ ਦੇਣਾ ਜੀ ਉਹਨੂੰ ਮਾਫ ਕਰਤਾ ਕੋਰਟ ਨੇ,
ਜੀ,
ਉਹਦੇ ਖਿਲਾਫ ਸਬੂਤ ਨਹੀਂ ਮਿਲੇ, ਮਾਫ ਕਰਤਾ। ਕੋਰਟ ਨੇ ਤਾਂ ਬੜੇ ਬੜੇ ਮਾਫ ਕਰਤੇ। ਜੇ ਕੋਰਟਾਂ ਸਾਡੀਆਂ ਸੁਣਦੀਆਂ ਹੁੰਦੀਆਂ ਤਾਂ ਸਾਨੂੰ ਅੱਜ ਇਹ ਦਿਨ ਨਾ ਦੇਖਣੇ ਪੈਂਦੇ। ਕੋਰਟ ਨੇ ਤਾਂ ਬੜੇ ਬੜੇ ਮਾਫ ਕਰਤੇ। ਕੋਰਟ ਨੇ ਤਾਂ ਉਹ ਮਾਫ ਕਰਤੇ ਜਿਨ੍ਹਾਂ ਨੇ ਘਰਾਂ ਤੋਂ ਕੱਢ ਕੱਢ ਕੇ ਬੱਚੇ ਸੜਕਾਂ ਤੇ ਅੱਗ ਲਾ ਲਾ ਕੇ, ਟਾਇਰ ਪਾ ਪਾ ਕੇ ਫੂਕੇ। ਕੋਰਟ ਨੇ ਤਾਂ ਉਹ ਵੀ ਮਾਫ ਕਰਤੇ। ਕੋਰਟ ਨੂੰ ਤਾਂ ਹਜੇ ਤੱਕ ਪ੍ਰੂਫ ਹੀ ਨਹੀਂ ਮੰਨਦੀ ਕੋਰਟ ਸਾਡੇ ਸਿੱਖਾਂ ਦੀ ਗਵਾਹੀ ਨੂੰ। ਤੇ ਇਹ ਤਾਂ ਲੋਕ, ਇਹ ਤਾਂ ਲਾਣਾ ਜਿਹੜਾ ਹੈ ਜਿੰਨਾ ਵੀ ਥੋੜਾ ਬਹੁਤਾ ਹੈਗਾ, ਇਹ ਇਹ ਸਭ ਇੱਕੋ ਰੱਸੀ ਦੇ ਕੱਟੇ ਬੱਟੇ ਹੈ। ਹੁਣ ਪਿੱਛੇ ਜੇ ਇਹਨਾਂ ਨੇ ਲੋੜ ਨਹੀਂ ਜੀ, ਪਿੱਛੇ ਜੇ ਇਹਨਾਂ ਦੀਆਂ ਵੀਡੀਓ ਵਾਇਰਲ ਹੋਈਆਂ, ਗੁਲਾਬ ਸਿੰਘ ਦੀ ਫੋਟੋ ਵਾਇਰਲ ਹੁੰਦੀ ਆ, ਉਹ ਹਵਨ ਕਰਦੇ ਦੀ।
ਤੇ ਅਫਸੋਸ ਕਰਨ ਦੀ ਲੋੜ ਨਹੀਂ।
ਹਵਨ ਸਾਡਾ ਸਿੱਖ ਹਵਨ ਕਰਦਾ ਦੇਖਿਆ। ਔਰ ਰਤੂ ਬਾਰੇ ਦੱਸ ਦਿਆਂ ਤੁਹਾਨੂੰ ਛੋਟੀ ਜੀ ਗੱਲ। ਆ ਰਤੂ ਪਿੱਛੇ ਜੇ ਧੂਫ ਵੀ ਵੇਚਦਾ ਰਿਹਾ,
ਨਹੀਂ, ਉਹ ਤਾਂ ਕੰਮ ਕਰ ਸਕਦੇ ਕੋਈ ਵੀ ਕਿਰਤ।
ਸਮੱਗਰੀ ਵੇਚਦਾ ਰਿਹਾ ਜੀ ਸਿੱਖੀ ਦੇ ਨਾਮ ਤੇ, ਵੀ ਆ ਸਮੱਗਰੀ ਕਰ ਲਓ, ਆਓ ਆ ਇੰਨਾ ਤੁਹਾਡਾ ਆਏ ਹੋ ਜਾਊਗਾ, ਤੁਹਾਡਾ ਇਹ ਹੋ ਜਾਊਗਾ, ਤੁਹਾਡਾ ਇਹ ਹੋ ਜਾਊਗਾ।
ਅੱਛਾ
ਇੱਕ ਬੀਬੀ ਨੇ ਬਲਾਤਕਾਰ ਦੇ ਦੋਸ਼ ਲਾਏ ਇਹਦੇ ਤੇ, ਤੇ ਬੀਬੀ ਨੇ ਬਲਾਤਕਾਰ ਦੇ ਦੋਸ਼ ਲਾਏ। ਜਿਹੜਾ ਇੰਟਰਵਿਊ ਲੈਣ ਗਿਆ
ਜੀ
ਪੱਤਰਕਾਰ, ਸਭਰਾਵਾਂ ਤੋਂ ਪੱਤਰਕਾਰ ਰਜਿੰਦਰ ਸਿੰਘ ਸਭਰਾ ਨਾਂ ਹੈ ਪੱਤਰਕਾਰ ਦਾ, ਉਹ ਪੱਤਰਕਾਰ ਚੰਡੀਗੜ੍ਹ ਰਹਿੰਦੇ ਆ, ਢਾਡੀ ਸਿੰਘ ਹੈ ਚੜ੍ਹਦੀ ਕਲਾ ਵਾਲੇ।
ਜੀ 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 ਜੀ
ਉਹ ਉਹ ਬੀਬੀ ਦੀ ਇੰਟਰਵਿਊ ਲੈ ਕੇ ਆਏ, ਉਹਨਾਂ ਨੇ ਬੀਬੀ ਦੀ ਇੰਟਰਵਿਊ ਚਲਾਈ।
ਜੀ।
ਤੇ ਜਦੋਂ ਬੀਬੀ ਦੀ ਇੰਟਰਵਿਊ, ਇਹ harjit singh ਰਤੂ ਨੇ ਉਹਨੂੰ ਧਮਕੀਆਂ ਦਵਾਈਆਂ ਤੇ ਉਹਦੇ ਵਿੱਚ ਤੁਹਾਨੂੰ ਪਤਾ ਹੋਊਗਾ, ਤੇ ਇੱਥੇ ਤੱਕ ਉਹਦਾ ਚੈਨਲ ਬੰਦ ਕਰਾਉਣ ਦੀ ਧਮਕੀ ਦਿੱਤੀ, ਤੇਰਾ ਚੈਨਲ ਬੰਦ ਕਰਵਾ ਦੇਣਾ।
ਉਹ ਪਿੱਛੇ ਜੀ। ਇਹਦਾ ਮਤਲਬ ਇਹ ਹੈ ਵੀ ਇਹ ਬਾਬਿਆਂ ਦੀ ਚੱਲਦੀ ਬੜੀ ਹੈ
ਬਾਬੇ ਵੀ ਪੂਰੇ ਉੱਥੋਂ ਭੇਜੇ। ਮੈਂ ਮੈਂ ਤੁਹਾਨੂੰ ਪਹਿਲਾਂ ਹੀ ਗੱਲ ਦੱਸੀ ਵੀ ਇਹ ਟ੍ਰੇਨਿੰਗ ਲੈ ਕੇ ਆਏ ਵੇ, ਸਾਡੇ ਕੀਲਿਆਂ ਤੇ ਜ਼ਬਰਦਸਤੀ ਬੰਨ ਦਿੱਤੇ ਗਏ,
ਤੇ ਖੋਲ ਕੇ ਲੈ ਗਏ ਉਹਨੂੰ। ਚਲੋ
ਹੁਣ ਅਗਲੇ ਖੋਲ ਕੇ ਲੈ ਗਏ ਤੇ ਸਾਨੂੰ ਨੁਕਸਾਨ ਕੋਈ ਨਹੀਂ, ਅਸੀਂ ਤਾਂ ਇਹਨਾਂ ਨੂੰ ਕੱਖ ਕੰਡਾ ਪਾਉਂਦੇ ਤੇ ਸਿੱਖ ਇਹਨਾਂ ਨੂੰ ਦਸਵੰਧ ਦੇ ਵਿੱਚੋਂ ਮਾਇਆ ਦਿੰਦੇ ਸੀ। ਤੇ ਵਧੀਆ ਹੋਇਆ, ਚੰਗਾ ਹੀ ਹੋਇਆ ਸਾਨੂੰ। ਮੈਂ ਇੱਕ ਗੱਲ ਦਾ ਧੰਨਵਾਦ ਕਰਦਾ ਇਹਨਾਂ ਦਾ ਸਾਰਿਆਂ ਦਾ ਵੀ ਥੋੜੇ ਸਮੇਂ 'ਚ ਹੀ ਪਤਾ ਲੱਗ ਗਿਆ ਕਿਤੇ ਅਸੀਂ ਵੱਡੀਆਂ ਕੁਰਸੀਆਂ ਤੇ ਨਾ ਬਿਠਾਲਤੇ ਇਹ। ਠੀਕ ਹੈ ਜੀ,
ਧੰਨਵਾਦ ਤੁਹਾਡਾ ਜੀ, ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ punjabi lok ਲਈ। ਦੇਖਦੇ ਰਹੋ punjabi lok channel. ਮੈਂ harpal singh sunam, ਕੈਲੀਫੋਰਨੀਆ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।